ਇਹ ਦੇਖੋ ਤੁਸੀਂ ਰੋਡ ਦੇ ਉੱਤੇ ਕਿੱਦਾਂ ਲੱਗੀ ਹੋਈ ਹੈ ਜੀ।
ਤੁਹਾਡੀਆਂ ਲੱਖਾਂ ਦੇ ਵਿੱਚ ਤੁਹਾਡਾ ਖਰਚਾ ਪਹੁੰਚ ਜਾਂਦਾ, ਇੱਕ ਮਰੀਜ਼ ਅੰਦਰ ਆ ਜਾਂਦਾ ਹੈ। ਤੁਸੀਂ ਇਨਸਾਨੀਅਤ ਨਹੀਂ ਦਿਖਾ ਰਹੇ ਤੇ ਸਰਕਾਰੀ ਸੜਕ ਮੱਲਣ ਨੂੰ ਫਿਰਦੇ ਹੋ।
ਉਹ ਵੀਰੇ, ਕੱਲ੍ਹ ਨੂੰ ਕੱਲ੍ਹ ਨੂੰ ਸੀਨੀਅਰ ਨਾਲ ਗੱਲ ਕਰ ਲਿਓ, ਸੀਨੀਅਰ ਨਾਲ ਗੱਲ ਕਰ ਲਿਓ, ਸੀਨੀਅਰ ਨਾਲ ਗੱਲ ਕਰ ਲਿਓ।
ਇਹ ਰੋਡ ਤੋਂ ਵੀ ਘੱਟੋ ਘੱਟ ਨਹੀਂ ਤਿੰਨ ਤਿੰਨ ਚਾਰ ਚਾਰ ਫੁੱਟ ਬਾਹਰ ਹੈ ਔਰ ਇਹ ਕਿਹਦੀ ਪਰਮਿਸ਼ਨ ਤੇ ਲਗਾਇਆ?
ਪ੍ਰਾਈਵੇਟ ਹਸਪੀਟਲ ਹੈ ਔਰ ਵੈਸੇ ਵੀ ਇਲਾਜ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਸਸਤਾ ਹੈ ਇਹਨਾਂ ਹਸਪੀਟਲਾਂ ਦਾ। ਤੁਸੀਂ ਯਾਰ ਇਹ ਆਹ ਜਗ੍ਹਾ ਤਾਂ ਬੰਦ ਕਰ ਨਹੀਂ ਸਕਦੇ, ਕਿਹਦੀ ਪਰਮਿਸ਼ਨ ਤੋਂ ਤੁਸੀਂ ਬੰਦ ਕੀਤਾ ਹੈ, ਰਸਤਾ ਲਾਇਆ ਔਰ
ਭਾਜੀ ਦੇਣੇ ਆ
ਐਂ ਥੋੜੀ ਹੁੰਦਾ ਜੀ, ਕੋਈ ਆਰਡਰ ਮਿਲਦਾ, ਕੋਈ ਕੰਪਨੀ ਵੱਲੋਂ ਮਿਲਦਾ, ਪੂਰਾ ਰੋਡ ਬਲੌਕ ਹੋ ਜਾਂਦਾ ਸੀ, ਬੱਸਾਂ ਲੱਗ।
ਤੁਸੀਂ ਇਹ ਦੇਖੋ ਜੀ, ਇਹਨਾਂ ਦੀ ਆਪਣੀਆਂ ਗੱਡੀਆਂ ਖੜੀਆਂ।
ਇਹ ਇਹ ਕਿੱਥੇ ਦੀ ਇਨਸਾਨੀਅਤ ਹੈ? ਇਹ ਰੋਡ ਤੇ ਕਿਉਂ ਖੜੀ? ਇਹ ਸੜਕ ਦੇ ਉੱਤੇ ਕਿਉਂ ਗੱਡੀਆਂ?
ਆਹ ਦੇਖੋ ਜੀ, ਇਹ ਸਰਕਾਰੀ ਨਹੀਂ ਐਂਬੂਲੈਂਸ,
ਇਹਨੂੰ ਬੁਲਾਓ ਸੁਪਰਵਾਈਜ਼ਰ ਨੂੰ।
ਇਹ ਸਰਕਾਰੀ ਐਂਬੂਲੈਂਸ ਨਹੀਂ ਹੈ।
ਇਹ ਜਗ੍ਹਾ ਖਰੀਦੀ ਹੋਈ ਹੈ ਫੋਰਟਿਸ ਹਸਪੀਟਲ ਨੇ।
ਨਹੀਂ ਨਹੀਂ, ਪਰ ਤੁਹਾਨੂੰ ਏਦਾਂ ਨਹੀਂ ਕਰਨਾ ਚਾਹੀਦਾ ਸਰ, ਪਹਿਲਾਂ ਗੱਲ ਕਰਨੀ ਚਾਹੀਦੀ ਆ, ਕਰਨੀ ਚਾਹੀਦੀ ਆ, ਕਰਨੀ ਚਾਹੀਦੀ ਆ।
ਓ ਯਾਰ, ਫਾਲਤੂ ਗੱਲ ਨਾ ਕਰ, ਫਾਲਤੂ ਗੱਲ ਨਾ ਕਰ, ਫਾਲਤੂ ਗੱਲ ਨਾ ਕਰ।
ਮੇਰਾ ਨਾਮ ਸਰ ਸਚਿਨ ਸ਼ਰਮਾ। ਮੈਂ ਸਰ ਅ, ਸਰ ਇਸ ਵਕਤ ਨਾ ਫੋਰਟਿਸ ਹਸਪੀਟਲ ਦੇ ਫੋਰਟਿਸ ਹਸਪੀਟਲ ਦੇ ਅੰਦਰੋਂ ਅ, ਉਹਦਾ ਨਾਮ ਕੀ ਹੈ, ਪ- ਪਾਰਕਿੰਗ ਵੱਲੋਂ ਉਹਨਾਂ ਨੇ ਇੱਕ ਰੱਸਾ ਲਗਾਇਆ ਇਸ ਰੋਡ ਦੇ ਉੱਤੇ। ਤੁਸੀਂ ਰੱਸੇ ਨੂੰ ਦੇਖ ਸਕਦੇ ਹੋ ਤੁਸੀਂ, ਜਿਹੜਾ ਇਹ ਰੋਡ ਤੋਂ ਵੀ ਘੱਟੋ ਘੱਟ ਨਹੀਂ ਤਿੰਨ ਤਿੰਨ ਚਾਰ ਚਾਰ ਫੁੱਟ ਬਾਹਰ ਹੈ। ਔਰ ਇਹ ਕਿਹਦੀ ਪਰਮਿਸ਼ਨ ਤੇ ਲਗਾਇਆ, ਕਿਹਨੂੰ ਪੁੱਛ ਕੇ ਜਿਹੜਾ ਇਹਨਾਂ ਨੇ ਜਿਹੜਾ ਰੱਸਾ ਲਗਾਇਆ, ਤੁਸੀਂ ਦੇਖ ਸਕਦੇ ਹੋ। ਔਰ ਜੇ ਬਾਈ ਦ ਵੇ ਰਾਤ ਨੂੰ ਜਿੱਦਾਂ ਹੁਣ ਧੁੰਦ ਦਾ ਮਾਹੌਲ ਬਣਿਆ ਹੋਇਆ, ਤੁਸੀਂ ਦੇਖ ਵੀ ਰਹੇ ਹੋ, ਇਸ ਵਕਤ ਹਲਕੀ ਹਲਕੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਕੱਲ੍ਹ ਬਾਈ ਦ ਵੇ ਰਾਤ ਨੂੰ ਰਾਤ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਕਿਆ ਇਹਦਾ ਜ਼ਿੰਮੇਵਾਰ ਹਸਪੀਟਲ ਹੈ ਜਾਂ ਜਿਨ੍ਹਾਂ ਨੇ ਅੰਦਰ ਕ- ਜਿਹੜੇ ਕਾਰ ਪਾਰਕਿੰਗ ਵਾਲੇ ਹੈ ਉਹ ਜ਼ਿੰਮੇਵਾਰ ਨੇ? ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਲੋਕ ਜਿਹੜੇ ਇਹੋ ਜਿਹੇ ਅ, ਦਾ ਨਾਮ ਕੀ ਹੈ, ਅ, ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੁਸੀਂ ਇਹ ਦੇਖੋ ਜੀ, ਰਾਤ ਨੂੰ ਕੋਈ ਵੀ ਸਟਾਫ ਦਾ, ਫੋਰਟਿਸ ਹਸਪੀਟਲ ਦਾ ਜਿਹੜੀ ਕਾਰ ਪਾਰਕਿੰਗ ਦਾ ਕੋਈ ਵੀ ਮੇਨ ਬੰਦਾ ਨਹੀਂ ਬੈਠਾ ਹੋਇਆ ਜੀ ਇੱਥੇ। ਉਹਨਾਂ ਨੇ ਆਪਣੇ ਵੱਲੋਂ ਜੀ ਇੱਕ ਰੱਸਾ ਲਗਾਇਆ ਜੀ, ਆ ਬਿਲਕੁਲ ਰੱਸਾ ਲਗਾ ਕੇ ਜੀ ਉਹ ਆਪਣਾ ਅੰਦਰ ਜਾ ਕੇ ਆਰਾਮ ਨਾਲ ਬੈਠੇ ਆ ਜੀ। ਜੀ
ਕੀ ਇੱਥੇ ਲੱਗਦਾ ਪਹਿਲਾਂ ਵੀ ਗੱਡੀਆਂ ਵੀ ਬਾਹਰ ਖੜਦੀਆਂ ਸੀ, ਕੀ ਲੱਗਦਾ ਉਸ ਨੂੰ ਲੈ ਕੇ ਤਾਂ ਨਹੀਂ ਇਹਨਾਂ ਨੇ ਕਿਸੇ
ਸਰ, ਗੱਲ ਗੱਡੀਆਂ ਦੀ ਨਹੀਂ ਹੈਗੀ ਜੀ ਸਰ, ਗ- ਉਹ ਠੀਕ ਹੈ ਗੱਡੀਆਂ ਲੱਗਦੀਆਂ। ਜੇ- ਦੇਖੋ ਜਿਹੜੀ ਰੋਡ ਹੈਗੀ ਆ, ਕਈ ਵਾਰ ਇੱਥੇ ਸਕੂਟਰ ਵੀ ਲੱਗਦੇ ਆ। ਕੋਈ ਗਰੀਬ ਆਦਮੀ ਹੈ, ਕੋਈ ਕਿਸੇ ਦਾ ਹਾਲ ਚਾਲ ਪੁੱਛਣ ਆਉਂਦਾ, ਉਹ ਅੰਦਰ ਵੀਹ ਪੰਜਾਹ ਸੌ ਰੁਪਏ ਕਿਉਂ ਦਊਗਾ ਸਰ?
ਕੋਈ ਐਮਰਜੈਂਸੀ ਦੇ ਵਿੱਚ।
ਉਹ ਕੋਈ ਐਮਰਜੈਂਸੀ ਵੀ ਬੰਦਾ ਆ ਜਾਂਦਾ ਸਰ, ਆਖਰ ਕਿਉਂ? ਮਗਰ ਗੱਲ ਮੁ- ਮੁੱਦਾ ਇਸ ਵਕਤ ਪਾਰਕਿੰਗ ਦਾ ਨਹੀਂ ਹੈ, ਮੁੱਦਾ ਇਸ ਵਕਤ ਹੈ ਕਿ ਜਿਹੜਾ ਰੱਸਾ ਲਗਾਇਆ ਗਿਆ ਕਿ ਕੱਲ੍ਹ ਰਾਤ ਬਾਈ ਦ ਵੇ ਰਾਤ ਨੂੰ ਕੋਈ ਐਕਸੀਡੈਂਟ ਹੁੰਦਾ ਹੈ, ਇਹਦਾ ਜ਼ਿੰਮੇਵਾਰ ਕਿ- ਕੌਣ ਹੈ? ਕਿਆ ਫੋਰਟਿਸ ਹਸਪੀਟਲ ਉਹਦਾ ਫ੍ਰੀ ਟ੍ਰੀਟਮੈਂਟ ਕਰੇਗਾ ਜੇ ਕੱਲ੍ਹ ਕੋਈ ਮਿਸ ਹੈਪਨਿੰਗ ਹੁੰਦੀ ਹੈ, ਜਾਂ ਜਿਹਨਾਂ ਦੀ ਅੰਦਰ ਗੱਡੀਆਂ ਦੀ ਪਾਰਕਿੰਗ ਆ ਉਹ ਫ੍ਰੀ ਇਲਾਜ ਕਰਾਉਣਗੇ ਫੋਰਟਿਸ ਹਸਪੀਟਲ ਵੱਲੋਂ?
ਤੇ ਜਦੋਂ ਬੈਰੀਕੇਡ ਕਦੋਂ ਕੀਤੇ ਗਏ ਨੇ?
ਸਰ, ਇਹ ਦੋ ਦਿਨ ਹੋ ਗਏ ਜੀ।
ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਪਾਰਕਿੰਗ ਵਾਲੇ ਨਾਲ?
ਸਰ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ। ਮੈਂ ਤਾਂ ਹੁਣੇ ਜਸਟ ਦੇਖਿਆ ਜੀ, ਮੈਂ ਕੁਦਰਤੀ ਉਧਰੋਂ ਬਾਈ ਦ ਵੇ ਆ ਮੈਂ ਏਟੀਐਮ ਆਇਆ ਸੀਗਾ, ਮੈਂ ਇੱਧਰੋਂ ਦੀ ਆਇਆ, ਇੱਕ ਵਿਚਾਰੇ ਕੋਈ ਅ, ਅ, ਲੜਕਾ ਆਇਆ ਸੀਗਾ, ਉਹ ਬਾਈਕ ਦੇ ਉੱਤੇ ਸੀਗਾ, ਉਹ ਕੁਦਰਤੀ ਇੱਧਰੋਂ ਕੋਈ ਬੱਸ ਜਿਹੀ ਆਈ, ਉਹ ਵਿੱਚ ਵੱਜਣ ਲੱਗਾ ਸੀਗਾ। ਮੈਂ ਇਸੀ ਕਰਕੇ ਸਰ ਮੈਂ ਦੇਖਿਆ ਤੇ ਇਹਦਾ ਨਾ ਕਿ ਮੈਂ ਦੇਖ ਕੇ ਮੈਂ ਬੜਾ ਹੈਰਾਨ ਹੋਇਆ। ਮੈਂ ਕਿਹਾ ਜੀ ਇਹ ਦੇਖੋ ਤੁਸੀਂ, ਕੱਲ ਬਾਈ ਦੇ ਵਿੱਚ ਜੇ ਬੱਸ ਉਹ ਅਗਲਾ ਸਾਈਡ ਤੇ ਨਾ ਕਰਦਾ, ਕੱਲ ਉਹ ਬੱਚੇ ਦਾ ਐਕਸੀਡੈਂਟ ਹੋ ਸਕਦਾ ਸੀਗਾ।
ਮੇਰਾ ਨਾਮ ਜੀ ਗੁਰਚਰਨ ਸਿੰਘ ਰਾਜਪੂਤ, ਮੈਂ ਸਾਹਨੇਵਾਲ ਤੋਂ ਹੀ ਬਿਲੋਂਗ ਕਰਦਾ ਹੈਗਾ ਔਰ ਫੋਰਟਿਸ ਹਸਪੀਟਲ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਹੀ ਪੈਂਦਾ ਹੈ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਪ੍ਰਾਈਵੇਟ ਹਸਪੀਟਲ ਹੈ ਔਰ ਵੈਸੇ ਵੀ ਇਲਾਜ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਸਸਤਾ ਇਹਨਾਂ ਹਸਪੀਟਲਾਂ ਦਾ। ਔਰ ਪਾਰਕ ਜੋ ਮੈਂ ਸਿੱਧਾ ਐਕਸ਼ਨ ਜਾਂ ਸਿੱਧਾ ਚੈਲੰਜ ਕਰਦਾ ਹੈਗਾ ਵੀ ਇਹ ਜਿਹੜੇ ਅੰਦਰ ਪਾਰਕਿੰਗ ਜਿਨ੍ਹਾਂ ਨੇ ਵੀ ਠੇਕਾ ਲਿਆ ਹੋਇਆ, ਇਹ ਉਹਨਾਂ ਦੀ ਇਹ ਗਲਤੀ ਹੈਗੀ ਹੈ, ਕਿਉਂਕਿ ਵੱਡੀ ਗੱਲ ਹੈਗੀ ਹੈ ਵੀ ਜੇ ਸਵੇਰੇ ਇਹਨਾਂ ਦੀ ਪਾਰਕਿੰਗ ਫੁੱਲ ਹੋ ਜਾਂਦੀ ਹੈ ਤੇ ਜਿੰਨੀ ਵੀ ਬਾਹਰ ਦੀ ਜਨਤਾ ਨਾ ਇਸੇ ਜਗ੍ਹਾ ਤੇ ਆਪਣੀ ਗੱਡੀ ਮਾਰਕ ਕਰਕੇ ਤੇ ਆਪਣੇ ਮਰੀਜ਼ ਦਾ ਹਾਲ ਚਾਲ ਪੁੱਛਣ ਜਾਂਦੇ ਨੇ। ਵੀ ਇਹਨਾਂ ਨੇ ਉਹ ਆਪਣੀ ਮੋਨੋਪੋਲੀ ਕਰਨ ਦੇ ਚੱਕਰ ਦੇ ਵਿੱਚ ਜਾਂ ਜੋ ਵੀ ਇਹਨਾਂ ਦੇ ਪਾਰਕਿੰਗ ਦਾ ਠੇਕੇ ਦਾ ਸਿਸਟਮ ਹੋਊਗਾ ਜਾਂ ਕੁਝ ਵੀ, ਇਹਨਾਂ ਨੇ ਸਰਕਾਰੀ ਜਗ੍ਹਾ ਤੇ ਆਹ ਰੱਸਾ ਲਾ ਕੇ ਸਰਕਾਰੀ ਜਗ੍ਹਾ ਨੂੰ ਬਾਊਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਗਰ ਨਿਗਮ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈਗੀ ਹੈ ਵੀ ਇਹਦਾ ਵੱਧ ਤੋਂ ਵੱਧ ਇਹਦੀ ਪਹਿਲਾਂ ਕਾਰਵਾਈ ਕੀਤੀ ਜਾਵੇ, ਇਹਨੂੰ ਸਰਕਾਰੀ ਤੌਰ ਤੇ ਇਹਨਾਂ ਨੂੰ ਨੋਟਿਸ ਦਿੱਤਾ ਜਾਵੇ ਵੀ ਤੁਸੀਂ ਸਰਕਾਰੀ ਜਗ੍ਹਾ ਤੇ ਵੀ ਇਦਾਂ ਦਾ ਆਹ ਲਾਲ ਜਿਹੇ ਰੰਗ ਦਾ ਜੋ ਵੀ ਆਪਾਂ ਇਹਨੂੰ ਲਫ਼ਜ਼ ਕਹਿ ਸਕਦੇ ਹਾਂ ਜਾਂ ਰੱਸਾ ਨਹੀਂ ਬੰਨ੍ਹ ਸਕਦੇ। ਤੇ ਆਪਾਂ ਹੋਰ ਆਮ ਜਨਤਾ ਦੀ ਸੁੱਖ ਸਹੂਲਤ ਦੇ ਲਈ ਜਿਹੜੇ ਹਸਪੀਟਲ ਬਣੇ ਨੇ, ਵੀ ਜਿਹੜੇ ਇਹ ਲਾਗੇ ਦੇ ਇਲਾਕੇ ਨੇ, ਤੁਸੀਂ ਦੇਖੋਗੇ ਵੀ ਜਿਹੜੇ ਇਹਨਾਂ ਮੁਹੱਲਿਆਂ 'ਚ ਜਾਣਾ ਤੇ ਟੂ ਵੀਲਰ ਆ ਇੱਧਰੋਂ ਥੋੜ੍ਹਾ ਬਹੁਤਾ ਰੋਂਗ ਸਾਈਡ ਲੰਘ ਕੇ ਤੇ ਆਪਣੇ ਘਰਾਂ 'ਚ ਚਲੇ ਜਾਂਦੇ ਨੇ, ਕਿਉਂਕਿ ਇੰਨੀ ਦੂਰੋਂ ਦੀ ਕੱਟ ਘੁੰਮ ਕੇ ਆਉਣ ਵਾਲਾ ਹਰ ਕੋਈ ਆਪਣਾ ਸਹੂਲਤ ਦੇਖਦਾ ਹੈਗਾ। ਵੀ ਆਪਾਂ ਨੂੰ ਫੋਰਟਿਸ ਹਸਪੀਟਲ ਦਾ ਜਿਹੜਾ ਪ੍ਰਸ਼ਾਸਨ ਆ ਜਾਂ ਮੇਨ ਜਿਹੜੇ ਇਹਨਾਂ ਦੇ ਅਧਿਕਾਰੀ ਨੇ, ਉਹਨਾਂ ਨੂੰ ਵੀ ਤੁਹਾਡੇ ਚੈਨਲ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਅੱਗੇ ਤੋਂ ਆਪਾਂ ਇੱਦਾਂ ਦੀ ਗਲਤੀ ਨਾ ਕਰੀਏ। ਤੇ ਸਰਕਾਰਾਂ ਨੂੰ ਵੀ ਤੇ ਨਗਰ ਨਿਗਮ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਨੋਟਿਸ ਭੇਜਿਆ ਜਾਵੇ ਵੀ ਤਾਂ ਕਿ ਇਹਨਾਂ ਦੀਆਂ ਅੱਖਾਂ ਖੁੱਲ੍ਹਣ।
ਕੀ ਲੱਗਦਾ ਉਹ ਕਹਿੰਦੇ ਰੋਡ ਤੋਂ
ਸਰ, ਉਹ ਤੁਸੀਂ ਦੇਖੋ, ਤੁਸੀਂ ਆਪਣਾ ਬੰਦਾ ਖੜਾ ਹੋ।
ਤੁਸੀਂ ਤੁਸੀਂ ਇੱਦਾਂ ਕਰੋ, ਮੇਰੀ ਗੱਲ ਸੁਣੋ ਯਾਰ, ਤੂੰ
ਉਹ ਅਲਾਉ ਨਹੀਂ ਹੈਗੇ ਤੁਸੀਂ ਪਹਿਲਾਂ
ਤੁਸੀਂ
ਇੱਦਾਂ ਬਹਿਸ ਨਹੀਂ
ਗੱਲ
ਭਾਈ ਸਾਹਿਬ,
ਸਕਦਾ।
ਕਰੂੰਗਾ ਮੈਂ ਕਿੱਦਾਂ ਗੱਲ
ਤੁਸੀਂ ਨਹੀਂ ਕਿਸੇ ਨੇ ਪੁੱਛਣਾ,
ਹੈਲੋ,
ਕਰੂੰਗਾ ਤੁਸੀਂ
ਤੁਹਾਡਾ ਹਸਪਤਾਲ ਜ਼ਿੰਮੇਵਾਰ ਹੈਗਾ ਇਸ ਚੀਜ਼ ਦਾ।
ਤੁਸੀਂ ਤੁਸੀਂ ਪੁਲਿਸ ਵਾਲਿਆਂ ਨੂੰ ਫੋਨ ਕਰੋ ਵੀ ਜਿਹੜੀ ਗੱਡੀ ਉਰੇ ਲੱਗਦੀ ਆ ਤੁਸੀਂ ਚੁਕਾ ਸਕਦੇ ਹੋ।
ਤੇ ਫੇਰ ਹਾਂ
ਇਹ ਗੱਲ ਸਮਝੋ,
ਮਨਪ੍ਰੀਤ ਕਿੱਥੇ ਆ? ਮਨਪ੍ਰੀਤ
ਇਹ ਨਾ ਭਲਾਈ ਦਾ ਕੰਮ ਹੈ ਭਾਈ ਸਾਹਿਬ।
ਹਾਂ
ਨਹੀਂ ਸਰ, ਮੈਂ ਸਮਝਦਾ, ਪਤਾ ਨਹੀਂ ਸਰ, ਇਹ ਤੁਹਾਡੀ ਵੀ ਭਲਾਈ
ਅਸੀਂ ਮੇਰੀ ਗੱਲ ਸੁਣ, ਤੂੰ ਸਾਡੇ ਨਾਲ ਤਾਂ ਬਹਿਸ
ਰਾਤ
ਦਾ ਸਰ ਹਸਪੀਟਲ ਹੈ
ਨਹੀਂ ਸਕਦਾ
ਰਾਤ ਨੂੰ ਰਾਤ
ਸਰ, ਤੁਸੀਂ ਵੀ
ਭਾਈ ਸਾਹਿਬ, ਤੂੰ ਇਹ ਬਹਿਸ
ਭਾਈ ਸਾਹਿਬ,
ਸਰ ਏਦਾਂ ਨਹੀਂ ਕਰ ਸਕਦੇ।
ਨਹੀਂ ਸਕਦਾ ਸਾਡੇ ਲਈ ਸਾਡੇ ਨਾਲ।
ਰਾਤ ਨੂੰ ਇਹਦਾ ਐਕਸੀਡੈਂਟ ਹੋ ਜਾਏ ਕਾ ਇਹਦਾ ਕੌਣ ਜ਼ਿੰਮੇਵਾਰ ਹੈ?
ਨਹੀਂ ਨਹੀਂ ਸਰ, ਫਿਰ ਤੁਸੀਂ ਵੀ ਸਰ ਏਦਾਂ ਨਾ ਸਮਾਨ ਨਹੀਂ ਸਿੱਟ ਸਕਦੇ
ਅੱਜ ਕੋਈ ਸੁੱਟਿਆ
ਨਹੀਂ,
ਕਿਸੇ ਵੀ ਕੰਪਨੀ ਦਾ।
ਨਹੀਂ, ਅਸੀਂ
ਸੁੱਟਿਆ ਨਹੀਂ ਹੈ।
ਤੁਸੀਂ ਅੰਦਰ ਸਿੱਟਿਆ ਇਹ ਥੋੜਾ, ਤੁਸੀਂ ਕੌਣ ਹੁੰਦੇ ਸਰ ਸਾਈਡ ਤੇ ਕਰਨ ਵਾਲੇ?
ਸਾਈਡ ਤੇ ਕੀਤਾ ਹੈ, ਕੋਈ ਸੁੱਟਿਆ ਨਹੀਂ ਹੈ। ਤੁਸੀਂ ਇਹਦੇ ਰੇਤਾ ਕੋ ਭਰੀ ਹੋਈ ਹੈ?
ਨਹੀਂ ਨਹੀਂ, ਤੁਸੀਂ ਮਾਲਕ ਹੋ ਰੋਡ ਦੇ?
ਹਾਂਜੀ,
ਤੁਸੀਂ ਮਾਲਕ ਹੋ?
ਤੁਸੀਂ ਹਸਪੀਟਲ ਮਾਲਕ?
ਬਿਲਕੁਲ ਆ ਗਏ ਹਾਂ ਅਸੀਂ।
ਹਾਂ,
ਤੁਸੀਂ
ਇਹ ਫੋਰਟਿਸ
ਮੈਂ
ਹੈਗੇ ਆ?
ਹਸਪੀਟਲ ਇਸ ਰੋਡ ਦਾ ਮਾਲਕ ਹੈ?
ਹਸਪੀਟਲ ਵੱਲੋਂ ਸਰ, ਮੈਂ ਹਸਪੀਟਲ EMPLOYEE ਹਾਂ।
ਨਹੀਂ, ਹਸਪੀਟਲ ਵੱਲੋਂ ਖੜਾ ਹੋਏ ਹੋ।
ਨਹੀਂ, ਤੁਸੀਂ ਇਹ ਫੋਰਟਿਸ ਹਸਪੀਟਲ ਰੋਡ ਦਾ ਮਾਲਕ ਹੈ?
ਇਹ ਥੋੜਾ ਤੁਸੀਂ ਆ ਕੇ ਤੁਸੀਂ ਅੰਦਰ ਆ ਕੇ ਗੱਲ ਕਰਦੇ।
ਨਹੀਂ, ਫੋਰਟਿਸ ਹਸਪੀਟਲ ਰੋਡ ਦਾ ਮਾਲਕ ਹੈ?
ਨਹੀਂ ਨਹੀਂ ਸਰ, ਤੁਹਾਨੂੰ ਗੱਲ ਕਰਨੀ ਚਾਹੀਦੀ ਸੀ ਅੰਦਰ, ਏਦਾਂ ਨਹੀਂ ਕਰਨਾ ਚਾਹੀਦਾ।
ਗੱਲਾਂ ਮਾਰਦਾ ਯਾਰ, ਇਹ ਫੋਰਟਿਸ ਹਸਪੀਟਲ ਰੋਡ ਦਾ ਮਾਲਕ ਹੈ?
ਨਹੀਂ ਨਹੀਂ ਸਰ, ਸਮਝਦਾ ਮੈਂ।
ਇਹ ਜਗ੍ਹਾ ਖਰੀਦੀ ਹੋਈ ਹੈ ਫੋਰਟਿਸ ਹਸਪੀਟਲ ਨੇ।
ਨਹੀਂ ਨਹੀਂ, ਪਰ ਤੁਹਾਨੂੰ ਏਦਾਂ ਨਹੀਂ ਕਰਨਾ ਚਾਹੀਦਾ ਸਰ, ਪਹਿਲਾਂ ਗੱਲ ਕਰਨੀ ਚਾਹੀਦੀ ਆ।
ਓ ਯਾਰ, ਫਾਲਤੂ ਗੱਲ ਨਾ ਕਰ।
ਨਹੀਂ ਨਹੀਂ, ਫਾਲਤੂ ਗੱਲ ਮੈਂ ਕਰਦਾ ਨਹੀਂ ਹੈਗਾ, ਤੁਸੀਂ ਵੀ ਨਾ ਕਰੋ, ਆਰਾਮ ਨਾਲ ਗੱਲ ਕਰੋ।
ਹਾਂ, ਇੱਕ ਮਿੰਟ ਯਾਰ, ਤੂੰ ਬੋਲਦਾ ਪਿਆ ਸਾਡੇ ਨਾਲ ਕਿੱਦਾਂ ਹੁੰਦਾ ਦੱਸ ਮੈਨੂੰ।
ਨਹੀਂ ਨਹੀਂ ਸਰ, ਏਦਾਂ ਨਹੀਂ ਹੁੰਦਾ ਹੈਗਾ।
ਤੂੰ ਬੋਲਣ ਲੱਗਾ ਆ ਕੇ ਕਾਰਡ ਲਾ ਕੇ ਦੋ ਤੂੰ ਬੋਲਣ ਲੱਗਾ ਮੇਰੇ ਨਾਲ।
ਜਿਹੜਾ
ਹਾਂ, ਨਹੀਂ, ਇਹ ਫੋਰਟਿਸ ਹਸਪੀਟਲ ਦੀ ਜਗ੍ਹਾ ਵਾ।
ਦੱਸ ਦਿਓ ਜੇ ਹੈਗੀ ਹੈ।
ਇਹ ਚੱਲ ਤੂੰ ਇੱਧਰ ਆ ਓਏ, ਬਣਿਆ ਫਿਰਦਾ ਅਫਸਰ ਆਪਣੇ ਆਪ ਨੂੰ।
ਉਹ ਕੋਈ ਨਾ
ਭੱਜਣ ਲੱਗਿਆ ਮੈਂ ਫੋਰਟਿਸ ਹਸਪੀਟਲ ਦੇ ਸਰ, ਰੋਡ ਦੇ ਉੱਪਰ ਕੋਈ ਵੀ ਗੱਡੀ ਲਾਉਂਦਾ ਨਾ ਅਲਾਓ ਨਹੀਂ।
ਇਹ ਫੋਰਟਿਸ ਹਸਪੀਟਲ ਦੀ ਜਗ੍ਹਾ ਬਸ ਤੂੰ ਰੋਡ ਕਿਵੇਂ ਬੰਦ ਕਰ ਲਈ ਫਿਰ ਉਰੇ?
ਚੱਲ
ਤੂੰ ਕਿਵੇਂ ਰੋਡ ਬੰਦ ਕਰ ਲਈ ਸਰਕਾਰੀ ਰੋਡ ਤੇ? ਤੂੰ ਕਿਵੇਂ ਬੈਰੀਅਰ ਲਾ ਦੇਗਾ?
ਤੁਸੀਂ ਆ ਕੇ ਸਾਨੂੰ ਦਬਕੇ ਮਾਰੀ ਜਾਂਦੇ ਹੋ।
ਬੈਸਣ ਲੱਗਾ, ਤੂੰ ਕਹਿ ਰਿਹਾ ਕਿ ਪੁਲਿਸ ਨੂੰ ਬੁਲਾਓ।
ਮੈਂ ਚਕਾ ਦੇਣਾ।
ਬੁਲਾ ਲਾ ਭਰਾਵਾ ਮੁਲਾਜ਼ਮਾਂ ਨੂੰ, ਰੇਡ ਦੇਣੀ ਹੈ।
ਫਾਲਤੂ ਗੱਲਾਂ ਮਾਰਦਾ।
ਉਹ ਵੀਰੇ, ਕੱਲੂ ਬੋਲ, ਕੱਲੂ ਸੀਨੀਅਰ ਨਾਲ ਗੱਲ ਕਰ ਲਿਓ।
ਗੱਲ ਤਾਂ ਕਰ ਲਾ ਉਹਦੇ ਨਾਲ ਯਾਰ।
ਕਰ ਲਾ ਯਾਰ ਜਿਹੜਾ ਕਰਨਾ।
ਹਾਂ
ਚੱਕ ਦੋਗੇ ਹੁਣ ਇਹ?
ਮੈਂ ਚਕਾ ਦਿੰਦਾ, ਇਹਨੂੰ ਬੰਦ
ਬੈਰੀਕੇਡ ਕਿਹਦੇ ਵੱਲੋਂ ਲਾਏ ਗਏ ਆ?
ਯਾਰ, ਇਹਨੂੰ ਨਾ ਮੇਰੀ ਗੱਲ ਸੁਣ ਹੈਲੋ, ਉਹ ਮੈਨੇਜਰ, ਇਹ ਕੌਣ ਹੈ ਬੰਦਾ?
ਉਹ ਭਰਾ ਯਾਰ, ਸਵੇਰੇ ਆ ਕੇ ਗੱਲ ਕਰ ਲਈ, ਤੈਨੂੰ ਕਹੀ ਨਾ।
ਇਹ ਬੰਦਾ ਕੌਣ ਹੈ?
ਵੀਰੇ, ਐਨੂੰ ਕਹਿ ਪਹਿਲਾਂ ਬੰਦ ਕਰ, ਮੈਂ ਗੱਲ ਕਰਦਾ।
ਨਹੀਂ, ਇੱਕ ਯਾਰ ਬੰਦ ਕਰਿਓ।
ਇਹਨੂੰ ਕਹਿ ਬੰਦ ਕਰ।
ਸਿਕਿਉਰਿਟੀ ਸੁਪਰਵਾਈਜ਼ਰ ਫੋਰਟਿਸ ਹਸਪਤਾਲ ਦੀ ਬਦਮਾਸ਼ੀ ਹੈ। ਮੈਨੂੰ ਕਹਿੰਦਾ ਤੁਸੀਂ ਪਹਿਲਾਂ ਵੀ ਆ ਕੇ ਤੁਸੀਂ ਅੰਦਰ ਹਸਪਤਾਲ ਦੇ ਵਿੱਚ ਧਰਨੇ ਲਾਏ ਆ। ਦੇਖੋ ਜੀ, ਅਸੀਂ ਲਾਏ ਸੀ ਜਨਤਾ ਲਈ। ਮੈਂ ਪੂਰਾ ਜ਼ਿਲ੍ਹਾ ਲੁਧਿਆਣੇ ਦਾ ਭਾਰਤੀ ਜਨਤਾ ਪਾਰਟੀ ਦਾ ਮੈਡੀਕਲ ਕਨਵੀਨਰ ਆ।
ਉੱਪਰੋਂ ਕਹਿ ਰਿਹਾ ਮੈਂ ਤੋੜ ਫੋੜ ਕੀਤੀ ਹੈ।
ਲੋਕਾਂ ਨੇ, ਇੱਕ ਮਿੰਟ, ਇੱਕ ਮਿੰਟ, ਲੋ- ਦੇਖੋ ਜੀ, ਜੇ ਅਗਰ ਕੋਈ ਬੰਦਾ ਗਲਤ ਕਰੂਗਾ, ਜੇ ਅਸੀਂ ਹਸਪਤਾਲ ਦੇ ਖਿਲਾਫ ਕੋਈ ਧਰਨਾ ਲਾਉਂਦੇ ਆ, ਉਹ ਵੀ ਮਨ ਦੇ ਵਿੱਚ ਗੱਲ ਰੱਖੀ ਹੈ।
ਇਹ ਅਸੀਂ ਸਾਈਡ ਤੇ ਕੀਤੀ, ਕਹਿੰਦਾ ਤੋੜ ਫੋੜ ਕੀਤੀ ਹੈ।
ਕਹਿੰਦਾ ਤੁਸੀਂ ਅੰਦਰ ਆ ਕੇ ਗੱਲ ਕਰਦੇ। ਕੱਲ ਕੀ ਪਤਾ ਤੁਸੀਂ ਕੱਲ ਮੈਨੂੰ ਤਾਂ ਕੀ ਬਲੇਮ ਬਲੇਮ ਲਾ ਦਿੰਦੇ। ਅਸੀਂ ਕਿਉਂ ਗੱਲ ਕਰੀਏ? ਦੇਖੋ, ਪੂਰਾ ਪਿੰਡ ਦੇ ਵਿੱਚ ਨਾਲ ਗਲੀਆਂ ਵਾਲੇ ਸਾਰੇ ਖੜੇ ਆ ਇੱਥੇ। ਉਹਨੇ ਕਿਹਾ ਜੀ ਗਲਤ ਬੈਰੀਕੇਡ ਲੱਗੇ ਆ, ਸਵਾ ਸਵਾ ਚਾਰ, ਸਾਢੇ ਚਾਰ ਫੁੱਟ ਬਾਹਰ ਹੈ।
ਸੜਕ ਥੋੜੀ ਕੀ ਸਰਕਾਰੀ ਸੜਕ ਥੋੜੀ ਕੀ ਬੰਦ ਬੰਦ ਕਰ ਸਕਦਾ ਜੀ।
ਹੁਣ ਤੁਸੀਂ ਸ- ਸਰਕਾਰੀ ਰੋਡ ਦੇ ਉੱਤੇ ਕੌਣ ਬੈਰੀਕੇਡ ਕਰਦਾ ਹੈ?
ਚਾਹੇ ਕੋਈ ਫੋਰਟਿਸ ਹਸਪੀਟਲ ਹੈ, ਚਾਹੇ ਜਿਹੜਾ ਮਰਜ਼ੀ ਹਸਪੀਟਲ ਹੈ, ਸਰਕਾਰੀ ਸੜਕ ਕੋਈ ਵੀ ਨਹੀਂ ਬੰਦ ਕਰ ਸਕਦਾ। ਸਰਕਾਰੀ ਸੜਕ ਦੇ ਉੱਤੇ ਬੈਰੀਅਰ ਲਾ ਕੇ ਆਪਾਂ ਰੱਸਾ ਬੰਨ ਦਈਏ, ਇਹ ਕਿੱਥੇ ਦੀ ਇਨਸਾਨੀਅਤ ਹੈ?
ਉਹ ਤੁਸੀਂ ਇਹ ਦੇਖੋ, ਤੁਸੀਂ ਇਹ ਦੇਖੋ ਜੀ, ਇਹਨਾਂ ਦੀਆਂ ਆਪਣੀਆਂ ਗੱਡੀਆਂ ਖੜੀਆਂ।
ਇਹ ਰੋਡ ਤੇ ਕਿਉਂ ਖੜੀ? ਇਹ ਸੜਕ ਦੇ ਉੱਤੇ ਕਿਉਂ ਗੱਡੀਆਂ ਖੜੀਆਂ ਨੇ?
ਆਹ ਦੇਖੋ ਜੀ, ਇਹ ਸਰਕਾਰੀ ਨਹੀਂ ਐਂਬੂਲੈਂਸ,
ਇਹਨੂੰ ਇਹਨੂੰ ਬੁਲਾਓ ਸੁਪਰਵਾਈਜ਼ਰ ਨੂੰ।
ਇਹ ਸਰਕਾਰੀ ਐਂਬੂਲੈਂਸ ਨਹੀਂ ਹੈ।
ਗੱਡੀਆਂ ਬਾਰੇ ਕਹਿੰਦਾ ਸਰਕਾਰੀ ਸੜਕ ਦੇ ਉੱਤੇ ਗੱਡੀ ਖੜੀ ਹੈ।
ਇਹ ਦੇਖੋ ਤੁਸੀਂ ਰੋਡ ਦੇ ਉੱਤੇ ਕਿੱਦਾਂ ਲੱਗੀ ਹੋਈ ਹੈ ਜੀ।
ਤੁਹਾਡੀਆਂ ਲੱਖਾਂ ਦੇ ਵਿੱਚ ਤੁਹਾਡਾ ਖਰਚਾ ਪਹੁੰਚ ਜਾਂਦਾ, ਇੱਕ ਮਰੀਜ਼ ਅੰਦਰ ਆ ਜਾਂਦਾ ਹੈ। ਤੁਸੀਂ ਇਨਸਾਨੀਅਤ ਨਹੀਂ ਦਿਖਾ ਰਹੇ, ਤੁਸੀਂ ਸਰਕਾਰੀ ਸੜਕ ਮੱਲਣ ਨੂੰ ਫਿਰਦੇ ਹੋ। ਜ਼ਿੰਮੇਵਾਰੀ ਬਣ ਜਾਂਦੀ ਹੈ ਵੀਰ ਜੀ ਵੀ ਇਹ ਅੱਗੇ ਤੋਂ ਗਲਤੀ ਨਾ ਹੋਵੇ।
ਤੁਸੀਂ ਆਪਣਾ ਬੰਦਾ ਖੜਾਓ।
ਤੁਸੀਂ ਆਪਣਾ ਬੰਦਾ ਖੜਾ ਦਿਓ।
ਸਿਕਿਉਰਿਟੀ ਗਾਰਡ ਕਢਾ ਦੋ ਤੁਸੀਂ।
ਤੁਸੀਂ ਪੁਲਿਸ, ਮੇਰੀ ਗੱਲ ਸੁਣੋ, ਤੁਸੀਂ ਪੁਲਿਸ ਨੂੰ ਲਾ ਦਿਓ ਸ਼ਿਕਾਇਤ ਵੀ ਭਾਈ ਉਰੇ ਜਿਹੜੀ ਗੱਡੀ ਖੜੀ ਹੋਵੇ ਉਹ ਗੱਡੀ ਚੱਕ ਲਓ। ਇਹ ਤੁਹਾਡੀ ਜ਼ਿੰਮੇਵਾਰੀ ਹੈ ਜਿਹੜਾ ਅੰਦਰ ਬੰਦਾ ਆਇਆ ਉਹਦੀ ਗੱਡੀ ਪਾਰਕਿੰਗ 'ਚ ਲਵਾਉਣ। ਇਹ ਜਨ- ਯਾਰ ਜਿਹੜਾ ਉਰੇ ਆਂਦਾ ਤਾਂ ਵੈਸੇ ਹੀ ਦੁਖੀ ਹੁੰਦਾ ਹਸਪੀਟਲ ਵੀ ਸੁਖੀ।